ਕੁੜੇ ਤੂੰ ਫੋਨ ਫੋਨ ਕੀਤਾ ਉਹਨੂੰ ਮੁੰਡੇ ਨੂੰ?
ਹਾਂ, ਕਰਿਆ ਸੀ ਬੇਬੇ, ਵਧੀਆ ਠੀਕ ਠਾਕ ਨੇ, ਆ ਜਾਣਗੇ ਦੋ ਦਿਨਾਂ ਨੂੰ।
ਫੇਰ ਕੀ ਆਦਾ?
ਕਹਿੰਦਾ ਆ ਜਾਣਗੇ ਦੋ ਚਾਰ ਦਿਨਾਂ ਨੂੰ।
ਦੋ ਚਾਰ ਦਿਨਾਂ ਨੂੰ?
ਹੂੰ।
ਕੁੜੀ ਨੇ ਨੀ ਕਿਹਾ ਕਿ ਕੁਛ?
ਨਾ।
ਕੀ ਗੱਲ ਆ?
ਕੁਛ ਨਹੀਂ ਕਿਹਾ।
ਹੋਰ ਤਕੜੇ ਹੋ ਤਾਂ?
ਮਾਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ, ਹੋ ਕਿਵੇਂ?
ਵਧੀਆ, ਠੀਕ ਆ।
ਪਾਣੀ ਲਿਆਵਾਂ?
ਨਾ ਨਾ ਬਸ। ਕਿਵੇਂ ਆ ਮਾਂ, ਹੁਣ ਤੂੰ ਠੀਕ ਆ?
ਹਾਂ, ਠੀਕ ਆ ਪੁੱਤ।
ਮੈਨੂੰ ਤਾਂ ਫਿਕਰ ਲੱਗ ਗਿਆ ਸੀਗਾ, ਮੈਂ ਕਿਹਾ ਜਿਹੜਾ ਫੋਨ ਕਰਤਾ ਭੈਣ ਨੇ ਵੀ ਪਤਾ ਨਹੀਂ ਮਾਂ ਠੀਕ ਆ, ਪਤਾ ਨਹੀਂ ਕੀ ਗੱਲ ਹੋ ਗਈ।
ਆ
ਹੁਣ ਤੂੰ ਦੱਸ, ਦਵਾਈ ਲਈ ਜਾਂਦੀ ਆ?
ਦਵਾਈ ਲਈ ਜਾਂਦੀ ਆ ਪੁੱਤ, ਊਂ ਹੋ ਗਈ ਸੀ ਜ਼ਿਆਦੀ, ਹੁਣ ਠੀਕ ਆ।
ਅੱਛਾ, ਮੈਨੂੰ ਤਾਂ ਫੋਨ ਕਰਕੇ ਦੱਸਿਆ ਨਹੀਂ ਹੈਗਾ।
ਹਾਂ, ਮੈਂ ਤਾਂ ਇਹਨਾਂ ਨੂੰ ਬਥੇਰਾ ਕਿਹਾ ਸੀ ਵੀ ਕਰ ਦਿਓ ਫੋਨ ਕਰ ਦਿਓ, ਆ ਜੂਗੀ ਆ ਜੂਗੀ ਆ ਜੂਗੀ ਆ ਜੂਗੀ।
ਚੱਲ ਕੋਈ ਨਾ, ਐਵੇਂ ਤੂੰ ਵੀ ਬੇਬੇ ਫਿਕਰ ਕਰਨ ਲੱਗ ਜਾਂਦੀ ਆ। ਜ਼ਿਆਦਾ ਫਿਕਰ ਕਰਨ ਦਾ ਕੀ ਫਾਇਦਾ ਗਾ, ਫਿਰ ਮੁੜ ਕੇ ਬਿਮਾਰ ਹੋ ਕੇ ਬਹਿ ਜਾਂਦੀ ਆ। ਨਾਲ ਤੈਨੂੰ ਤਾਂ ਪਤਾ ਹੀ ਆ ਵੀ ਸਾਂਭਣ ਵਾਲੇ ਕੌਣ ਆ, ਆਹ ਦੋ ਜਾਣੇ ਆ, ਉਹੀ ਵਿਚਾਰੇ ਕੰਮ ਕਰਦੇ ਫਿਰਦੇ ਰਹਿੰਦੇ ਆ।
ਉਹ ਤਾਂ ਫਿਕਰ ਤਾਂ ਮੈਨੂੰ ਕਾਹਦਾ ਹੈ, ਫਿਰ ਵੀ ਮੈਨੂੰ ਐ ਹੋ ਜਾਂਦਾ ਹੈ ਵੀ ਅਹ, ਚੱਲ ਇਹ ਇਕੱਲੀ ਜਾਣੀ ਹੈ, ਕਿੱਧਰ ਕਿੱਧਰ ਹੋਊਗੀ, ਵੀ ਕੁੜੇ ਚੱਲ ਜੇ ਉਹ ਆ ਜੂਗੀ ਵੀਰਪਾਲ ਚਾਰ ਦਿਨ ਤਾਂ ਵੀ ਠੀਕ ਹੈ।
ਤੈਨੂੰ ਤਾਂ ਪਤਾ ਹੀ ਆ ਮਾਂ, ਮੈਂ ਤਾਂ ਆਪ ਨਹੀਂ ਘਰੇ ਸਰਦਾ ਹੈਗਾ, ਤੇ ਉਹ ਮੇਰੀ ਸੱਸ ਥੋੜਾ ਸਾਰਾ ਦਿਨ ਬਿਮਾਰ ਹੋ ਰਹਿੰਦੀ ਹੈਗੀ, ਉਹ ਤੋਂ ਕਿਹੜਾ ਕੰਮ ਹੁੰਦਾ। ਹੁਣ ਵੀ ਮੈਂ ਕਿਹਾ ਚੱਲ ਭੈਣ ਨੇ ਫੋਨ ਕਰਤਾ ਸੀਗਾ, ਹਾਰ ਕੇ ਮੈਂ ਸੋਚਿਆ, ਮੈਂ ਕਿਹਾ ਚੱਲ ਵੀ ਇਹਨਾਂ ਨੂੰ ਦੀਪ ਨੂੰ ਫੋਨ ਕਰਿਆ, ਉਹ ਵੀ ਹੈ ਨਹੀਂ ਸੀਗੇ ਘਰੇ, ਤੇ ਮੈਂ ਕਿਹਾ ਵੀ ਮੈਂ ਪਿੰਡ ਜਾਣਾ, ਤੇ ਕਹਿੰਦੀ ਚੱਲ ਜਾਇਆ ਭਾਈ। ਤਾਂ ਮੈਂ ਤਾਂ ਇੱਕ ਰਾਤ ਰਹਿ ਕੇ ਅੱਜ ਹੁਣ ਸ਼ਾਮ ਨੂੰ ਆਈ ਆ, ਵੀ ਚੱਲ ਰਾਤ ਰਹਿ ਕੇ ਦੂਜੇ ਦਿਨ ਨੂੰ ਮੁੜ ਜੂੰਗੀ। ਕਿੱਥੇ ਕੰਮ।
ਵਧੀਆ ਰਹੀ ਪੁੱਤ, ਵਧੀਆ ਰਹੀ ਜਿਹੜੀ ਆ ਗਈ।
ਹਾਂ,
ਮੈਂ ਤਾਂ ਕਿੱਦਾਂ ਦੀ ਕਹੀ ਜਾਂਦੀ ਹਾਂ ਇਹਨਾਂ ਨੂੰ ਵੀ ਆ ਜੇ, ਵੀ ਉਹਨੂੰ ਫੋਨ ਕਰ ਦਿਓ।
ਨਾਲ ਐਵੇਂ ਨਾ ਫਿਕਰ ਕਰਿਆ ਕਰ, ਕੋਈ ਐਂ ਦੱਸ ਦੇ ਕੋਈ ਚੀਜ਼ ਦੀ ਕਮੀ ਆ, ਕੋਈ ਬਾਈ ਨਹੀਂ ਲਿਆ ਕੇ ਦਿੰਦਾ ਤਾਂ ਦੱਸ, ਫਿਕਰ ਤਾਂ ਫੇਰ ਕਰੇ, ਉਹ ਵੀ ਤੈਨੂੰ ਪੁੱਤਾਂ ਵਾਂਗੂ ਸਾਂਭਦਾ ਗਾ।
ਨਾ, ਕਮੀ ਤਾਂ ਕੋਈ ਨਹੀਂ, ਕੋਈ ਸਾਂਭਣ ਕੰਨੀਓ ਨਹੀਂ ਤੋੜਾ, ਕੋਈ ਊਂ ਨਹੀਂ, ਵਧੀਆ ਸਾਂਭਦੇ ਨੇ। ਗੱਲ ਕਰ ਦਵਾਈ ਬੂਟੀ ਬਥੇਰਾ ਲਿਆ ਕੇ ਦਿੰਦੇ ਨੇ। ਗੱਲ ਕਰ ਉਹੀ ਆ ਕਿ ਉਹ ਗੱਲ ਵਾਂਗੂ ਧੀਆਂ ਪੁੱਤਾਂ ਦਾ ਤਾਂ ਮੋਹ ਧੀਆਂ ਪੁੱਤਾਂ ਨਾਲ ਹੀ ਹੁੰਦਾ।
ਐਂ ਤਾਂ ਹੁੰਦਾ ਤਾਂ ਹੈਗਾ ਬੇਬੇ।
ਹਾਂ,
ਤੇ ਵੀਰ ਜੀ ਦਿੰਦੇ ਨਹੀਂ, ਕਿਤੇ ਗਏ ਹੋਏ ਆ?
ਉਹ ਸਰਹੰਦ ਵਾਗੇ।
ਅੱਛਾ, ਸਰਹੰਦ ਦੇ ਮੇਲੇ ਤੇ ਗਏ ਹੋਏ ਆ।
ਹਾਂ,
ਚੱਲ ਵਧੀਆ, ਦੋ ਦਿਨ ਜਾ ਆਉਣਗੇ। ਸਾਡੇ ਤਾਂ ਕਿਤੇ ਨਹੀਂ ਜਾਂਦੇ ਹੈਗੇ, ਸਾਰਾ ਦਿਨ ਇੱਥੇ ਹੀ ਤੁਰੇ ਫਿਰਦੇ ਆ।
ਹੋਰ
ਬਥੇਰਾ ਕਿਹਾ ਸੀ ਵੀ ਚੱਲ ਤੁਸੀਂ ਵੀ ਇੱਕ ਦੋ ਦਿਨ ਜਾ ਆਓ ਹਨਾ।
ਉਹਨਾਂ ਮੈਂ ਵੀ ਕਿਹਾ ਸੀ, ਮਹਾਂ ਪੁੱਤ ਹੁਣ ਟਾਈਮ ਨਹੀਂ ਹੈਗਾ, ਵੀ ਮੈਂ ਢਿੱਲੀ ਰਹਿੰਦੀ ਆ, ਵੀ ਨਾ ਜਾਓ।
ਹੂੰ।
ਉਹ ਫੇਰ ਵੀ ਅਹ, ਕਹਿੰਦੇ ਵੀ ਚੱਲ ਦੋ ਦਿਨ ਲਾਇਆ ਉਹਨੇ ਵੀ, ਵੀ ਕਹਿੰਦਾ ਕੁਛ ਨਹੀਂ ਹੁੰਦਾ। ਮੈਂ ਕਿਹਾ ਤੇਰੀ ਮਰਜ਼ੀ ਆ।
ਖੁਸ਼ੀ ਵੀ ਨਾਲ ਹੀ ਗਿਆ ਹੋਇਆ?
ਖੁਸ਼ੀ ਵੀ ਨਾਲ ਵਗ ਗਿਆ।
ਅੱਛਾ, ਖੁਸ਼ੀ ਨਾਲ ਹੀ ਗਿਆ ਹੋਇਆ ਭੈਣੇ?
ਹਾਂ, ਨਾਲ ਹੀ ਵਗ ਗਿਆ। ਹੋਰ ਤੂੰ ਦੱਸ, ਠੀਕ ਹੈ ਤੇਰੀ ਸੱਸ?
ਹਾਂ ਵਧੀਆ, ਬਸ ਠੀਕ ਆ, ਟਾਈਮ ਲੰਘੀ ਜਾਂਦਾ ਜਿਹੜਾ।
ਚੱਲ ਟਾਈਮ ਹੀ ਲੰਘਣਾ। ਬੋਲੀ ਨੀ ਕੁਛ ਆਉਣ ਵੇਲੇ?
ਹਾਂ, ਬਸ ਬੋਲਣਾ ਤਾਂ ਕੀ ਆ।
ਅੱਛਾ।
ਹਾਂ, ਤੇਰਾ ਬਾਈ ਹੈ ਨਹੀਂ ਸੀਗਾ, ਉਹ ਗਿਆ ਹੋਇਆ ਸੀਗਾ ਤੇ ਫੋਨ ਲਾ ਕੇ ਪੁੱਛ ਲਿਆ ਸੀਗਾ। ਮੈਂ ਕਿਹਾ ਵੀ ਮੈਨੂੰ ਫਿਕਰ ਜੀ ਹੋਈ ਜਾਂਦੀ ਆ ਵੀ ਮੈਂ ਜਾਣਾ ਵਾ। ਕਹਿੰਦਾ ਚੱਲ ਦੇਖ ਲੈ, ਜੇ ਬੇਬੇ ਕਹਿੰਦੀ ਆ ਤਾਂ ਜਾ ਆ। ਮੈਂ ਕਿਹਾ ਚੱਲ ਅੱਜ ਜਾ ਹੀ ਆਉਣੀ ਆ, ਮਸਾਂ ਤਾਂ ਮਾੜਾ ਜਿਹਾ ਟਾਈਮ ਲੱਗਿਆ ਗਾ।
ਸਹੀ ਗੱਲ।
ਕੰਮਾਂ ਕਾਰਾਂ 'ਚੋਂ ਕਿਹੜਾ ਨਿਕਲਿਆ ਜਾਂਦਾ।
ਮੈਂ ਤਾਂ ਕਿਹਾ ਸੀ ਬੇਬੇ ਨੂੰ, ਮੈਂ ਕਿਹਾ ਉਹਨੂੰ ਤਾਂ ਤੂੰ ਨਾ ਬਿਪਤਾ ਪਾ, ਬੇਬੇ ਕਹਿੰਦੀ ਤੇ ਨਾ ਕਰਦੇ ਫੋਨ।
ਜਦੋਂ ਮੈਂ ਤਾਂ ਫੋਨ ਜਿਹਾ ਵਗ ਗਿਆ, ਮੈਨੂੰ ਤਾਂ ਐਂ ਜੇ ਹੋ ਗਿਆ ਵੀ ਮਨ ਨੂੰ ਵੀ ਪਤਾ ਨਹੀਂ ਕੋਈ ਗੱਲ ਨਾ ਹੋਵੇ ਜਿਹੜੀ ਭੈਣ ਨੇ ਫੋਨ ਕਰਤਾ ਵੀ। ਊਂ ਤਾਂ ਭੈਣ ਮੈਨੂੰ ਫੋਨ ਕਰਦੀ ਹੋਈ ਨਹੀਂ ਹੈਗੀ ਛੇਤੀ ਕਿਤੇ।
ਹਾਂ, ਇਹ ਤਾਂ ਹੈ।
ਬਾਕੀ ਤੈਨੂੰ ਪਤਾ ਆਪ ਹੀ ਨਹੀਂ ਜੀ ਜਾ ਲੱਗਦਾ, ਫਿਰ ਤਾਂ ਮਨ ਜਾ ਉੱਧਰ ਹੀ ਜਾਂਦਾ ਵੀ ਹੈਂ ਕਿਤੇ ਮਾਂ ਨੂੰ ਨਾ ਕੁਛ ਹੋ ਗਿਆ ਹੋਵੇ, ਕਿਤੇ ਮਾਂ ਜ਼ਿਆਦਾ ਨਾ ਢਿੱਲੀ ਹੋ ਗਈ ਹੋਵੇ।
ਹਾਂ, ਇਹ ਤਾਂ ਹੈ।
ਹਾਂ,
ਕਿਹੜਾ ਧੋਤੇ ਲੈਂਦੇ ਆ ਪੁੱਤ, ਮਾਂ ਪਿਓ ਕਿਹੜਾ ਧੋਤੇ ਲੈਂਦੇ ਆ।
ਸਹੀ ਗੱਲ ਆ।
ਹਾਂ, ਧੀਆਂ ਪੁੱਤਾਂ ਦੀ ਇਹੀ ਉਹ ਹੁੰਦੀ ਆ।
ਚੱਲ ਕੋਈ ਨਾ, ਅੱਜ ਤਾਂ ਮੌਸਮ ਜਿਹਾ ਠੀਕ ਆ ਊਂ ਤਾਂ ਹਨਾ।
ਹਾਂ, ਅੱਜ ਤਾਂ ਵਧੀਆ ਧੁੱਪ ਜੀ ਨਿਕਲ ਆਈ, ਮੈਂ ਵੀ ਧੁੱਪੇ ਮੰਜਾ ਡਾ ਲਿਆ, ਫਿਰ ਮੈਂ ਕਿਹਾ ਧੁੱਪੇ ਮੰਜਾ ਡਾ ਦੇ ਮੇਰਾ।
ਨਹੀਂ ਤਾਂ ਹਾਂ, ਚੱਲ ਵਧੀਆ ਮਾਂ, ਤੁਹਾਡੇ ਤਾਂ ਵਿਹੜਾ ਵੱਡਾ ਗਾ, ਜਿੱਥੇ ਮਰਜ਼ੀ ਮੰਜਾ ਡਾਹ ਲਓ।
ਹੂੰ।
ਸਾਡਾ ਤਾਂ ਵਿਹੜਾ ਗਾ ਵੀ ਨਾ ਉੱਚਾ ਨੀਵਾਂ ਜਿਹਾ ਥਾਂ ਗਾ, ਐਂ ਹੁੰਦਾ ਵੀ ਕਿਤੇ ਹੁਣ ਨਾ ਗਿੱਟਾ ਤੜਾ ਲਈਏ। ਕਿੰਨੀ ਵਾਰ ਇਹਨਾਂ ਨੂੰ ਕਹਿ ਤਾ ਵੀ ਮਾੜਾ ਮੋਟਾ ਉਹ ਪਾ ਭਰਤ ਭੁਰਤ ਜੀ ਪਾ ਕੇ ਫਰਸ਼ ਹੀ ਲਵਾ ਲਓ, ਨਾ ਫਰਸ਼ ਲਵਾਉਂਦੇ ਆ।
ਹੋਰ ਜੇ ਫਰਸ਼ ਲਵਾ ਲੈਣ ਫਿਰ ਵੀ ਲੋਟ ਹੈ, ਉੱਥੇ ਤਾਂ ਬਾਹਲਾ ਹੀ ਡਰ ਲੱਗਦਾ ਡਿੱਗਣ ਨੂੰ।
ਹੋਰ ਬਾਹਲਾ ਔਖਾ ਹੋ ਜਾਂਦਾ।
ਮੈਂ ਤਾਂ ਉਦੋਂ ਗਈ ਸੀ, ਮੈਨੂੰ ਤਾਂ ਐਂ ਲੱਗਿਆ ਮੈਂ ਕਿਹਾ ਬੂ ਇਹ ਕਿਵੇਂ ਤੁਰੇ ਫਿਰਦੇ ਨੇ ਉੱਚਾ ਨੀਵਾਂ ਐਡੇ ਐਡੇ ਖਾਲ।
ਮੈਨੂੰ ਤਾਂ ਹੋਰ ਐਂ ਹੋ ਜਾਂਦਾ ਵੀ ਜੇ ਕਿਤੇ ਮਾਂ ਨੂੰ ਕੁਛ ਹੋ ਗਿਆ, ਸੱਸ ਨੂੰ ਮੇਰੀ ਨੂੰ, ਡਿੱਗ ਡੁੱਗ ਪਈ, ਮੁੜ ਕੇ ਸਾਂਭਣਾ ਔਖਾ ਹੋ ਜਾਂਦਾ ਸਰਦੀਆਂ 'ਚ ਤਾਂ।
ਹੋਰ ਸਾਹਮਣਾ ਐਵੇਂ ਲੱਗਦਾ ਬਹੁਤਾ ਅਹ, ਜਵਾਕ ਵੱਜੋ ਬੱਤੇ ਸਾਹਮਣੇ ਨਹੀਂ ਜਾਂਦੇ ਜਦੋਂ ਕੋਈ ਅੰਗ ਉਹ ਹੋ ਜਾਂਦਾ।
ਚੱਲ
ਅੱਜ ਕੱਲ੍ਹ ਕਿ ਮੰਜਿਆਂ 'ਚ ਪਏ ਨੇ ਬੁੜੇ ਠੇਰੇ, ਸਿਆਲ ਦਾ ਮਹੀਨਾ ਕਾਹਨੂੰ ਆਵੇ ਕਿਸੇ ਤੇ।
ਸਹੀ ਗੱਲ ਆ। ਨਿਬੇੜ ਲਿਆ ਕੰਮ ਕੁੰਮ ਹੈ ਸਰ ਵੀ?
ਹੂੰ।
ਮੱਝ ਰੱਖੀ ਹੋਈ ਆ ਫਿਰ?
ਹਾਂ, ਇੱਕ ਰੱਖ ਲੈਣੇ ਆਪਣੇ।
ਅੱਛਾ, ਔਖਾ ਹੋ ਜਾਂਦਾ ਹਨਾ, ਮੁੱਲ ਦੇ ਦੁੱਧ ਦਾ ਵੀ ਨਹੀਂ ਕੁਛ ਬਣਦਾ ਤਾਂ।
ਹਾਂ, ਘਰ ਦੇ ਦੁੱਧ ਵਰਗੀ ਤਾਂ ਰੀਸ ਨਹੀਂ।
ਰੀਸ ਨਹੀਂ ਹੈਗੀ, ਸਹੀ ਗੱਲ ਆ।
ਲੈ ਅੱਜ ਤਾਂ ਵੀਰਪਾਲ ਆ ਰਹੀ ਆ, ਕੋਈ ਸਬਜ਼ੀ ਵਧੀਆ ਜਿਹੀ ਬਣਾ ਲਈਏ, ਕੋਈ ਜਵਾਕ ਦੇਖਦੇ ਉਹ ਤਾਂ ਮੰਗਵਾਉਂਗੀ। ਅੱਗ ਮਚਾ ਕੇ ਦੁੱਧ ਗਰਮ ਧਰਦਾ।
ਕੀ ਕਰੀ ਜਾਂਦੀ ਆ ਭੈਣੇ?
ਕੁਛ ਨਹੀਂ, ਮੈਂ ਤਾਂ ਚੁੱਲ੍ਹੇ 'ਚ ਅੱਗ ਮਚਾਉਂਦੀ ਸੀ, ਹੋਰ ਕੀ ਕਰੇ ਵੀਰਪਾਲ?
ਬਸ ਮੈਂ ਮਾਂ ਕੋਲੇ ਬੈਠੀ ਬੈਠੀ ਮੈਂ ਕਿਹਾ ਚੱਲ ਦੋ ਮਿੰਟ ਹੁਣ ਤੇਰੇ ਕੋਲੇ ਆ ਜਾਂਦੀ ਆ, ਗੱਲਾਂ ਬਾਤਾਂ ਮਾਰ ਲੈਂਦੀ।
ਚੱਲ ਵਧੀਆ ਕਰਿਆ।
ਸਾਰਾ ਦਿਨ ਕੰਮ ਤਾਂ ਨਿਬੜਦਾ ਹੀ ਨਹੀਂ ਹੈ।
ਇਹ ਤਾਂ ਹੈ, ਮਾਂ ਪੈ ਗਈ ਕਿ ਬੈਠੀ ਹੈ?
ਮਾਂ ਤਾਂ ਪੈ ਗਈ ਸੀਗੀ, ਮੈਂ ਕਿਹਾ ਚੱਲ ਤੂੰ ਦਸ ਮਿੰਟ ਆਰਾਮ ਕਰ ਲਾ।
ਸਹੀ ਗੱਲ ਹੈ।
ਹਾਂ,
ਇਹ ਤਾਂ ਹੈ।
ਤੇ ਮੈਨੂੰ ਐਂ ਦੱਸ, ਮਾਂ ਬਾਹਲੀ ਡਾਊਨ ਜੀ ਹੋਈ ਪਈ ਆ।
ਹਾਂ, ਡਾਊਨ ਤਾਂ ਫਿਰ ਆਇਆ ਨਾ ਵੀਰਪਾਲ, ਕੁਛ ਤਾਂ ਵੀ ਸਰੀਰ ਹੀ ਹੈ ਨਾ ਵੱਡਾ ਹੋ ਗਿਆ, ਕੁਛ ਸ਼ੂਗਰ ਦੀ ਪ੍ਰੋਬਲਮ ਹੈ ਇਹਨੂੰ, ਕੁਛ ਅਟੈਕ ਦੀ ਸ਼ਿਕਾਇਤ ਜੀ ਆ ਗਈ।
ਵੱਡਾ ਤਾਂ ਹੋ ਗਿਆ। ਅੱਛਾ, ਕਦੋਂ ਕੁੜੇ ਦੱਸਿਆ ਹੀ ਨਹੀਂ ਮੈਨੂੰ ਤਾਂ ਤੂੰ।
ਹਾਂ, ਫਿਰ ਮੈਂ ਕਿਹਾ ਤੂੰ ਚਿੰਤਾ ਕਰੇਂਗੀ, ਮੈਂ ਕਿਹਾ ਸੱਸ ਕਿਹੜਾ ਪੱਟਾ ਵਰਗੀ ਕੁੜੀ ਆ, ਤੈਨੂੰ ਉਹਦੀ ਤੋਰ ਦੂਗੀ।
ਚਿੰਤਾ ਤਾਂ ਕਰੂੰ ਫੇਰ ਵੀ, ਅਕਸਰ ਨੂੰ ਮੇਰੀ ਮਾਂ ਸੀ ਕੁੜੇ, ਮੈਨੂੰ ਦੱਸਦੀ। ਮੈਂ ਅੱਜ ਨਾ ਲੈ ਕੇ ਕਿੱਥੇ ਗਏ ਸੀ ਮਾਂ ਨੂੰ?
ਮਾਨਸਾ ਰੱਖੀ ਸੀ ਇੱਕ ਦਿਨ।
ਲੈ ਨੇੜੇ ਜਾ ਕੇ ਹੈ ਇੱਕ ਦਿਨ ਰੱਖ ਵੀ ਕੇ ਵੀ ਆ ਗਏ ਤੇ ਮੁੜ ਕੇ ਮੈਨੂੰ ਫੋਨ ਵੀ ਨਹੀਂ ਕਰਿਆ ਹੈਗਾ।
ਹੋਰ ਮੈਂ ਕਿਹਾ ਚੱਲ ਕਾਹਦੇ ਵਾਸਤੇ ਕਰਾਂ, ਤੂੰ ਚਿੰਤਾ ਕਰੇਂਗੀ।
ਲੈ ਚੱਲ ਮੈਂ ਨਹੀਂ ਸੀ, ਦੀਪ ਤਾਂ ਆਉਂਦਾ ਹੀ ਕੋਲੇ ਉੱਥੇ।
ਚਲ ਕੋਈ ਨਾ, ਫਿਰ ਮੈਂ ਕਿਹਾ ਅਸੀਂ ਹੈਗੇ ਸੀ ਨਾ ਤਾਂ ਕਰਕੇ।
ਉਹ ਹੈਗੇ ਤਾਂ ਸੀਗੇ, ਫਿਰ ਵੀ ਫਿਕਰ ਜੇ ਤਾਂ ਹੋ ਹੀ ਜਾਂਦਾ।
ਮੈਂ ਕਿਹਾ ਜੋ ਘਰੇ ਆ ਗਏ ਉਹ ਦੱਸ ਦਾਂਗੇ।
ਮੈਨੂੰ ਤਾਂ ਜਮੀ ਨਹੀਂ ਦੱਸਿਆ ਹੈਗਾ। ਮੈਨੂੰ ਤਾਂ ਜਦੋਂ ਤੇਰਾ ਫੋਨ ਜਾ ਗਿਆ ਤੇ ਮੇਰਾ ਤਾਂ ਨਾ ਮਨ ਜੇ ਨੂੰ ਹੋਰ ਹੀ ਐਂ ਤਮ ਜੇ ਲੱਗ ਗਈ ਵੀ ਕੀ ਹੋ ਗਿਆ, ਵੀ ਅੱਗੇ ਤਾਂ ਕਦੇ ਛੇਤੀ ਕਿਤੇ ਮੈਨੂੰ ਫੋਨ ਕਰਦੀ ਨਹੀਂ।
ਹੂੰ। ਹਾਂ, ਫਿਰ ਮੈਂ ਤਾਂ ਹੀ ਦੱਸਤਾ ਕੁਛ ਬੇ ਮੈਂ ਤਾਂ ਹਜੇ ਵੀ ਕਹਿੰਦੀ ਸੀ ਬੇਬੇ ਹੁਣ ਤੂੰ ਠੀਕ ਲੱਗਦੀ ਆ, ਕੀ ਕਰਨਾ ਫੋਨ। ਬੇਬੇ ਕਹਿੰਦੀ ਨਾ ਕਰਦੇ ਫੋਨ ਤਾਂ, ਕਹਿੰਦੀ ਮੈਂ ਮਿਲਣ ਜਾਈ ਕੀ ਕਰੀ ਜਾਂਦੀ।
ਚੱਲ ਵਧੀਆ ਹੋ ਗਿਆ ਕੁੜੇ, ਤੂੰ ਮੈਨੂੰ ਫੋਨ ਕਰਤਾ, ਮਾਂ ਨੂੰ ਮਿਲ ਗਈ। ਨਹੀਂ ਮੁੜ ਕੇ ਤਾਂ ਬਸ ਮਨ ਦੇ ਵਿੱਚ ਹੌਂਕਾ ਜਿਹਾ ਹੀ ਵੱਜਦਾ ਵੀ ਲੈ ਜੇ ਮੈਂ ਮਿਲਿਆ ਆਉਂਦੀ, ਜੇ ਮੈਂ ਜਾ ਆਉਂਦੀ ਮਾਂ ਨੂੰ, ਕੱਲ੍ਹ ਨੂੰ ਰੱਬ ਨਾ ਕਰੇ ਕੋਈ ਉਨੀ ਨਿੱਕੀ ਹੋ ਜਾਂਦੀ ਹੈ।
ਹਾਂ, ਇਹ ਤਾਂ ਹੈ। ਹਾਂ, ਤੇ ਮੈਂ ਉਹ ਪਛਤਾਵਾ ਰਹਿ ਜਾਂਦਾ।
ਹਾਂ, ਪਛਤਾਵਾ ਹੀ ਰਹਿ ਜਾਂਦਾ ਮੁੜ ਕੇ।
ਇਹ ਤਾਂ ਹੈ।
ਬਾਕੀ ਤੈਨੂੰ ਪਤਾ ਕੰਮਾਂ ਕਾਰਾਂ 'ਚ ਕਿਹੜਾ ਨਿਕਲਿਆ ਜਾਂਦਾ। ਇੱਕ ਤੈਨੂੰ ਪਤਾ ਮੇਰੀ ਸੱਸ ਦਾ ਤਾਂ।
ਹੂੰ, ਇਹ ਤਾਂ ਹੈ।
ਹੂੰ ਤੇ ਹੁਣ ਵੀ ਦੇਖ ਲਾ, ਮੈਂ ਆਪ ਤਾਂ ਉਹ ਹੈ ਨਹੀਂ ਸੀਗਾ ਸਵੇਰ ਦਾ, ਪਤਾ ਨਹੀਂ ਕਿੱਥੇ ਗਿਆ ਕਿੱਥੇ ਨਾ ਗਿਆ, ਸਾਰਾ ਦਿਨ ਆਈਂ ਤੁਰਿਆ ਫਿਰਦਾ ਰਹਿੰਦਾ, ਨਾ ਕੋਈ ਕੰਮ ਦਾ ਕੋਈ ਨਾ ਹਿਸਾਬ ਦਾ ਨਾ ਕਿਤਾਬ ਦਾ।
ਹੂੰ ਹੂੰ
ਉੱਤੋਂ ਰਹਿੰਦੀ ਖੁੰਦੀ ਮਾਂ, ਮਸਾਂ ਅੱਗੇ ਲੈ ਕੇ ਆਈ ਆ ਵੀ ਮਾਂ ਮੈਂ ਜਾ ਆਵਾਂ, ਮੈਂ ਆਪਦੀ ਸੱਸ ਦਾ ਪਤਾ ਲਿਆ, ਮਾਂ ਦਾ ਪਤਾ ਲਿਆ ਮਾਂ।
ਹੂੰ
ਫੇਰ ਜਾ ਕੇ ਕਿਹਾ, ਕਹਿੰਦੀ ਲੈ ਆਈ।
ਬਾਹਲਾ ਹੀ ਔਖਾ ਬਣ ਗਿਆ ਤਾਂ।
ਹੋਰ ਸਰ ਵੀ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀਗੀ।
ਹਾਂ
ਹੁਣ ਤਾਂ ਮੇਰਾ ਜੀਅ ਵੀ ਨਹੀਂ ਕਰਦਾ ਮਾਂ ਨੂੰ ਦੇਖ ਕੇ, ਕਿਹੜਾ ਮੇਰਾ ਜੀਅ ਕਰਦਾ ਵੀ ਹੈ ਮਾਂ ਬਿਮਾਰ ਪਈ ਆ, ਮੈਂ ਇਹੋ ਜਿਹੀ ਗੱਲ ਕਰਾਂ।
ਹਾਂ
ਤੇ ਜੇ ਤੂੰ ਸੱਚ ਪੁੱਛੇ ਨਾ ਤੇ ਮੇਰੀ ਤਾਂ ਨਾ ਮਾਂ ਸੱਸ ਤੇ ਆਹ ਤੇਰਾ ਬਾਈ ਸਾਰਾ ਦਿਨ ਉਹਨਾਂ ਨੂੰ ਤਾਂ ਜ਼ਮੀਨ ਦਾ ਲਾਲਚ ਹੋਇਆ ਪਿਆ।
ਹੂੰ ਠੀਕ ਹੈ।
ਹਾਂ, ਆਖੇ ਤੇਰੀ ਭੈਣ ਬੈਠੀ ਆ ਉੱਥੇ, ਹੈਂ ਉਹ ਖਾ ਜੂਗੀ, ਉਹ ਲੁੱਟ ਕੇ ਲੈ ਜੂ ਘਰ-ਬਾਰ ਸਾਰਾ, ਤੂੰ ਬੈਠੀ ਝਾਕੀ ਜਾਏਂਗੀ, ਤੇਰੇ ਹੱਥ ਪੱਲੇ ਨਹੀਂ ਕੁਛ ਹੋਣਾ।
ਹੂੰ
ਨਾ ਭਲਾ ਮਾਂ ਤਾਂ ਮੇਰੀ ਮੰਜੇ ਤੇ ਪਈ ਆ, ਮੈਂ ਜ਼ਮੀਨਾਂ ਦੀਆਂ ਗੱਲਾਂ ਕਰਦੀ ਚੰਗੀ ਲੱਗਦੀ ਆ?
ਇਹ ਤਾਂ ਹੈ।
ਹੁਣ ਵੀ ਕਹਿੰਦੀ ਜ਼ਮੀਨ ਦੀ ਗੱਲ ਕਰਕੇ ਆਈ, ਜੇ ਨਾ ਜ਼ਮੀਨ ਦੀ ਗੱਲ ਕਰਕੇ ਆਈ ਇੰਨੀ ਭਰੀ ਤੈਨੂੰ ਪੁੱਠੀ ਮੋੜੂੰਗੀ ਮੈਂ।
ਫੇਰ ਸੁਭਾਅ ਤਾਂ ਤੇਜ਼ ਵਾਲਾ ਨਾ।
ਸੁਭਾਅ ਤਾਂ ਤੇਜ਼ ਆ, ਹੁਣ ਮੈਂ ਦੱਸ ਕੀ ਕਰਾਂ, ਕਿੱਧਰ ਨੂੰ ਜਾਵਾਂ ਦੱਸ?
ਹੂੰ, ਇਹ ਤਾਂ ਹੈ।
ਮੈਂ ਤਾਂ ਕਿਸੇ ਕੋਲੇ ਡਰਦੀ ਗੱਲ ਵੀ ਨਹੀਂ ਕਰ ਸਕਦੀ ਹੈਂ, ਕਿਹਨੂੰ ਦੁੱਖ ਸੁਣਾਵਾਂ?
ਸਹੀ ਗੱਲ ਆ ਆਪਦੇ ਘਰ ਤਾਂ।
ਜੇ ਕਿਸੇ ਨੂੰ ਦੁੱਖ ਸੁਣਾਉਣੀ ਆ ਤੇ ਅਗਲਾ ਕਹਿ ਦਿੰਦਾ ਲੈ ਤੁਹਾਡੀ ਫਲਾਨੀ ਤੁਹਾਡੀ ਐਂ ਕਰਕੇ ਸਾਡੇ ਕੋਲੇ ਆ ਕੇ ਗੱਲਾਂ ਕਰਦੀ ਆ, ਚੁਗਲੀਆਂ ਕਰਦੀ ਆ। ਫਿਰ ਤੈਨੂੰ ਪਤਾ ਦੀਪ ਦਾ ਤਾਂ ਐਂ ਨਹੀਂ ਪਤਾ ਪੀ ਕੇ ਕਦੋਂ ਥੱਪੜ ਧਰ ਦੇਵੇ।
ਹੂੰ, ਇਹ ਤਾਂ ਹੈ।
ਚੱਲ ਮੇਰੀ ਗੱਲ ਸੁਣ, ਹੈਂ ਇਹ ਗੱਲ ਜਿਹੜੀ ਮੈਂ ਤੇਰੇ ਕੋਲੇ ਕਰਤੀ ਨਾ, ਹੁਣ ਕਿਸੇ ਹੋਰ ਨਾ ਬਾਈ ਨੂੰ ਨਾ ਦੱਸਦੀ ਚੰਗਾ, ਨਾ ਦੱਸੀ ਮਾਂ ਨੂੰ, ਐਵੇਂ ਫਿਕਰ ਕਰੂਗੀ ਵੀ ਖਾਨੀ ਪਤਾ ਨਹੀਂ ਕੀ ਗੱਲ ਆ, ਇਹਦੀ ਸੱਸ ਇਹੀ ਜਿਹੀ ਹੈ।
ਹੂੰ
ਹੈਂ ਮੈਂ ਤਾਂ ਚੱਲ ਤੇਰੇ ਕੋਲ ਵੈਸੇ ਹੀ ਸੁਤੇ ਸੁਭਾਅ ਉਹਨਾਂ ਨੇ ਗੱਲ ਕਹੀ ਜੀ ਸੀ, ਮੈਂ ਤਾਂ ਤੇਰੇ ਕੋਲ ਤਾਂ ਗੱਲ ਕਰਤੀ, ਮੇਰਾ ਕਿਹੜਾ ਜੀਅ ਕਰਦਾ ਸੀ ਕੁੜੇ ਤੈਨੂੰ ਕਹਿਣ ਨੂੰ।
ਨਾ ਕੋਈ ਨੀ,
ਹਾਂ ਚੱਲ ਕਰ ਲੈ ਕੰਮ, ਮੈਂ ਵੀ ਉੱਧਰ ਦੇਖਦੀ ਹਾਂ ਮਾੜਾ ਮੋਟਾ ਮੈਂ ਕਰ ਲੈਂਦੀ ਹਾਂ, ਮਾਂ ਕੋਲੇ ਬਹਿ ਜਾਂਦੀ ਹਾਂ ਹੋਰ ਦਸ ਮਿੰਟ, ਤੜਕੇ ਤਾਂ ਫਿਰ ਟਾਈਮ ਨਾਲ ਹੀ ਭੱਜੂਗੀ ਮੈਂ ਵੀ।
ਨਾ ਕੋਈ ਨੀ, ਕਰ ਲਾ ਗੱਲਾਂ।
ਠੀਕ ਆ ਚੰਗਾ।
ਚੰਗਾ।
ਦੇਖੀ ਕੱਲ ਦੀ ਗਈ ਐ, ਹਜੇ ਨਹੀਂ ਆਈ ਹੈਗੀ। ਨਾਲੇ ਮੈਂ ਕਹਿ ਕੇ ਤੋਰਿਆ ਵੀ ਤੂੰ ਸਦੇਹਾ ਆ ਜੀ, ਨਾਲੇ ਚੰਗਾ ਭਲਾ ਪਤਾ ਵੀ ਜਿੱਦੇ ਦੀ ਮੈਂ ਗਈ ਆ ਮੈਂ ਕੰਮ ਛਡਾ ਰੱਖਿਆ ਉਹਦਾ, ਉਹ ਤੋਂ ਕੰਮ ਬਣਦਾ ਨਹੀਂ ਹੈਗਾ ਬੁੜੀ ਤੋਂ। ਵੀ ਮੈਂ ਜਾਵਾਂ ਕਾਹਨੂੰ, ਯਾਦ ਰੱਖਦੀਆਂ ਨੇ, ਜਦੋਂ ਵਗ ਜਾਂਦੀਆਂ ਨੇ ਸਾਰਾ ਹੀ ਕੁਝ ਭੁੱਲ ਜਾਂਦੀਆਂ ਨੇ, ਮਗਰਲਾ ਤਾਂ ਯਾਦ ਹੀ ਨਹੀਂ ਰਹਿੰਦਾ ਵੀ ਕੰਮ।
ਮਾਂ, ਚਾਹ ਬਣਾਉਣ ਦੀ।
ਵੇ ਪੁੱਤ, ਤੇਰੀ ਤਾਂ ਚਾਹ ਹੀ ਨੀ ਲੋਟ ਆਉਂਦੀ, ਮੈਂ ਕੀ ਕਰਾਂ? ਕੱਲ ਦੀ ਉਹ ਗਈ ਐ, ਉਹ ਨਹੀਂ ਆਈ। ਪਹਿਲਾਂ ਤਾਂ ਮੈਂ ਸਾਰਾ ਸਵੇਰ ਦੀ ਲੱਗ ਰਹੀ ਆਂ, ਕਦੇ ਸੰਭਰ ਲਿਆ, ਕਦੇ ਭਾਂਡੇ ਮਾਂਜ ਲਏ, ਹੁਣ ਕਹਿੰਦਾ ਚਾਹ ਬਣਾ ਦੇ। ਮੈਂ ਬਿੰਦੇ ਬਿੰਦੇ ਕੀ ਕਰਾਂ?
ਆਈ ਨਹੀਂ ਹਲੇ ਉਹ?
ਕਿੱਥੋਂ ਆਈ ਐ ਉਹ? ਤੂੰ ਮੇਰੀ ਗੱਲ ਸੁਣ, ਆਊਗੀ ਹੁਣ, ਕਹਿ ਕੇ ਤਾਂ ਤੋਰੀ ਆ, ਚੱਲ ਆਜੂ। ਤੂੰ ਐ ਕਹੀ, ਮੈਨੂੰ ਕਹਿ ਕੇ ਤੋਰਿਆ ਵੀ ਅੱਜ ਗੱਲ ਕਰਕੇ ਆਉਣੀ ਆ ਜ਼ਮੀਨ ਦੀ।
ਅੱਛਾ।
ਜੇ ਨਾ ਕਰਕੇ ਆਈ ਨਾ ਪੱਕੀ ਕਰਕੇ ਤਾਂ ਮੈਂ ਤਾੜ ਕੇ ਤੋਰੀ ਐ, ਜੇ ਨਾ ਕਰਕੇ ਆਈ ਗੇਟ ਕੋਲੇ ਮੰਜਾ ਡਾ ਕੇ ਬਹਿ ਜਾ।
ਅੱਛਾ।
ਹਾਂ, ਆਉਂਦੀ ਨੂੰ ਪੁੱਛਣਾ ਵੀ ਕਰਕੇ ਆਈ ਆ ਜਿਹੜੀ ਬੇਬੇ ਬੇਬੇ ਨੇ ਕਿਹਾ ਸੀ ਤੈਨੂੰ, ਉਹ ਗੱਲ ਕਰਕੇ ਆਈ ਆ?
ਹਾਂ ਹਾਂ।
ਜੇ ਕਹਤਾ ਹਾਂ ਕਰਿਆ ਹੀ ਠੀਕ ਹੈ, ਜੇ ਐ ਕਿਹਾ ਵੀ ਨਾ ਮੈਂ ਤਾਂ ਕਰੀ ਨਹੀਂ, ਪੁੱਠੀ ਮੋੜਨੀ ਐ। ਉਹਦੇ ਨਾਲ ਉਹ ਬਣਾਉਣੀ ਆ ਜਿਹੜੀ ਖੇਤ ਗਏ ਗਧੇ ਨਾਲ ਬਣਦੀ ਹੁੰਦੀ ਐ।
ਅੱਛਾ। ਠੀਕ ਆ।
ਹੈ ਜੇ ਤਾਂ ਉਹ ਸਿਆਣੀ ਹੋਈ ਕਰਕੇ ਹੀ ਆਊ, ਨਹੀਂ ਦੇਖ ਲਿਆ ਅੱਜ ਆਪਾਂ ਨੂੰ ਬਖਸ਼ਣਾ ਨਹੀਂ ਹੈਗਾ, ਤੈਨੂੰ ਮੈਂ ਕਹਿਤਾ।
ਬਸ ਠੀਕ ਆ, ਕੋਈ ਗੱਲ ਨਹੀਂ, ਆਉਣ ਦੇ।
ਹਾਂ, ਆ ਜਾਣ ਤੇ ਬਸ ਧਿਆਨ ਰੱਖਣਾ ਗੱਲ ਦਾ, ਕਿਤੇ ਭੁੱਲ ਜੇ ਜਿਹੜੀ ਗੱਲ ਮੈਂ ਤੈਨੂੰ ਕਹੀ ਆ ਨਾ, ਇਹ ਗੱਲ ਬਸ ਦਿਮਾਗ ਚੋਂ ਨਾ ਕੱਢਦੀ ਕਿਤੇ।
ਠੀਕ ਆ, ਠੀਕ ਆ। ਚੰਗਾ।
ਅੱਜ ਉਹਨੂੰ ਆਪਾਂ ਘਰੇ ਨਹੀਂ ਵੜਨ ਦੇਣਾ, ਜੇ ਕਰਕੇ ਆਊਗੀ ਗੱਲ ਤਾਂ ਠੀਕ ਹੈ, ਨਹੀਂ ਬਸ।
ਲੈ ਕੁੜੇ, ਮੈਂ ਵੀ ਜਾਵਾਂ, ਕਿੰਨਾ ਟਾਈਮ ਹੋਇਆ ਪਿਆ, ਮੁੜ ਕੇ ਡੰਗਰ ਪਸ਼ੂਆਂ ਦਾ ਵੀ ਕਰਨਾ ਹੁੰਦਾ, ਔਖਾ ਹੋ ਜਾਂਦਾ।
ਚੱਲ ਪਈ ਵੀਰਪਾਲ ਤੂੰ।
ਹੋਰ ਭੈਣੇ, ਹੁਣ ਮੈਂ ਜਾਨੀ ਆ, ਟਾਈਮ ਬਹੁਤ ਹੋਇਆ ਪਿਆ।
ਅੱਛਾ, ਚਾਹ ਚੂਹ ਪੀ ਕੇ ਵਗ ਜਾਂਦੀ।
ਉਹ ਬਸ ਚਾਹ ਦਾ ਕੀ ਆ, ਤੈਨੂੰ ਪਤਾ ਹੀ ਆ, ਮੂਹਰੇ ਸੱਸ ਖੜੀ ਹੋਊਗੀ, ਇਹ ਨਹੀਂ ਪਤਾ ਜਾਣ ਸਾਰ ਪਹਿਲਾਂ ਸੌ ਸਵਾਲ ਕਰੂਗੀ ਵੀ ਹੈਂ ਕਰਿਆ ਹੀ ਜ਼ਮੀਨ ਦੀ ਗੱਲ, ਆਹ ਕਰਿਆ ਹੀ, ਉਹ ਕਰਿਆ ਹੀ।
ਇਹ ਤਾਂ ਚਲ ਤੂੰ ਚੁੱਪ ਕਰ ਜਾ ਕਰ, ਉਹ ਤਾਂ ਜਿਹੋ ਜਿਹੀ ਹੈਗੀ ਆ ਹੈਗੀ ਆ, ਹੋਰ ਕੀ ਫਿਰ।
ਮੈਂ ਕਦੋਂ ਬੋਲਦੀ ਆ? ਮੈਂ ਤਾਂ ਉਹੀ ਨਹੀਂ ਬੋਲਦੀ ਹੈਗੀ, ਤੈਨੂੰ ਪਤਾ ਹੀ ਆ, ਸਾਰਾ ਕੁਝ ਦੇਖਣਾ ਪੈਂਦਾ। ਹੁਣ ਤੂੰ ਆਪ ਸਿਆਣੀ ਆ, ਮੈਂ ਜ਼ਮੀਨਾਂ ਦੀਆਂ ਗੱਲਾਂ ਕਰਦੀ ਚੰਗੀ ਲੱਗਦੀ ਆ? ਮਾਂ ਤਾਂ ਮੇਰੀ ਮੰਜੇ ਤੇ ਪਈ ਆ।
ਹਮ।
ਚੱਲ ਚੰਗਾ ਭੈਣੇ।
ਦੇਖਿਆ ਅੱਜ ਤਾਂ ਨਾ ਧੁੱਪ ਵੀ ਨੀ ਰੱਬ ਨੇ ਚੱਜ ਨਾਲ ਕੱਢੀ, ਕੱਪੜੇ ਵੀ ਨੀ ਸੁੱਕਦੇ ਹੈਗੇ, ਗਿੱਲੇ ਪਏ ਨੇ। ਕੋਸ ਗਈ ਆ ਕੱਲ ਦੀ ਉੱਥੇ ਜਾ ਕੇ ਬਹਿ ਗਈ ਆ। ਬੱਸ ਜੀ ਤਾਂ ਹੁਣ ਹਾਰਨ ਜਾਂ ਵੱਜਿਆ, ਮੈਨੂੰ ਲੱਗਦਾ ਆਉਂਦੀ ਉਹ ਹੋਊਗੀ। ਦੇਖੋ ਹੁਣ ਤਾਂ ਲਵੀ ਲੱਗੀ ਹੋਊਗੀ, ਤਾੜ ਕੇ ਤਾਂ ਪੂਰੀ ਭੇਜੀ ਐ। ਕੌਣ ਆ ਭਾਈ? ਅੱਛਾ, ਸਤਿ ਸ੍ਰੀ ਅਕਾਲ ਤਾਂ ਮੰਨੀ ਤੇਰੀ ਹੈ ਦੋ ਵਾਰਾਂ ਤੈਨੂੰ ਸਤਿ ਸ੍ਰੀ ਅਕਾਲ। ਤੂੰ ਇੰਨਾ ਟਾਈਮ ਲਾਇਆ ਹੀ, ਮੈਂ ਤੈਨੂੰ ਕਿਹਾ ਤੇ ਮੈਥੋਂ ਕੰਮ ਨਹੀਂ ਬਣਦਾ। ਚਾਰ ਵੱਜ ਗਏ ਦੂਏ ਦਿਨ ਦੇ ਵੀ।
ਓਹੋ ਮਾਂ, ਚਾਰ ਕਿਹੜੇ ਵੱਜ ਗਏ, ਹਜੇ ਦਸ ਤਾਂ ਵੱਜੇ ਆਗੇ।
ਹਾਂ, ਦਸ ਕੇ ਵੱਜੇ ਨੇ ਤੈਨੂੰ ਲੱਗ ਜਾਂਦਾ ਨਾਲ ਜਿਹੜੀ ਗੱਲ ਕਹੀ ਤੇ ਕਰਕੇ ਆਈ ਆ ਕਿ ਨਾ?
ਮੇਰੀ ਗੱਲ ਸੁਣ ਲਓ ਮਾਂ, ਮੇਰੀ ਤਾਂ ਮਾਂ ਸੀਗੀ ਬਿਮਾਰ, ਮੈਂ ਨਹੀਂ ਕੀਤੀ ਕੋਈ ਗੱਲ। ਉਹਨਾਂ ਨੂੰ ਤਾਂ ਨਾ ਅਟੈਕ ਦਾ ਦੂਜਾ ਦੌਰਾ ਪੈ ਗਿਆ ਸੀਗਾ, ਪਰ ਮੈਂ ਉੱਥੇ ਕੋਈ ਗੱਲ ਨਹੀਂ ਕੀਤੀ। ਊਂ ਮੈਂ ਭੈਣ ਦੇ ਕੰਨਾਂ ਥਾਈਂ ਦੀ ਜ਼ਰੂਰ ਕੱਢਤੀ ਸੀਗੀ।
ਤੂੰ ਬਹਾਨੇ ਜੇ ਨਾ ਲਾ ਆਪਦੇ ਆਪ ਨੂੰ ਨਾ, ਵੱਡੀ ਚਲਾਕ ਜੀ ਨਾ ਬਣ ਤੂੰ। ਹੈ ਮਾਂ ਹੈਗੀ ਤੂੰ ਬਿਮਾਰ, ਤੇਰੀ ਮਾਂ ਪਤਾ ਮੈਨੂੰ ਬਿਮਾਰ ਤੇ ਢਿੱਲ ਮਿੱਠ ਬੰਦਿਆਂ ਤੇ ਹੀ ਆਉਂਦੀ ਹੁੰਦੀ ਐ। ਤੂੰ ਸਾਨੂੰ ਚਾਰ ਨਾ ਹੈ। ਦੋ ਸਾਲ ਹੋ ਗਏ ਤੂੰ ਸਾਨੂੰ ਬਹਾਨੇ ਲਾਉਂਦੀ ਨੂੰ, ਆਏ ਆ, ਆਏ ਆ ਫਲਾਣਾ। ਤੂੰ ਆਪਦਾ ਹਿੱਸਾ ਲੈਣਾ, ਤੂੰ ਭੈਣ ਦਾ ਨੀ। ਜਿੱਦੇ ਲਏਗੀ ਨਾ ਸਾਰਾ ਕੁਛ, ਨਾਲੇ ਮੂੰਹ ਚੱਕ ਚੱਕ ਰੋਵੇਂਗੀ, ਦੇਖ ਲਈ।
ਕੁਛ ਨਹੀਂ ਲੈ ਜਾਂਦੀ ਮਾਂ।
ਪਛਤਾਵੇਂਗੀ ਵੇਲੇ ਨੂੰ।
ਕੀ ਪਛਤਾਉਂਗੀ? ਸਾਡਾ ਦੋਨਾਂ ਭੈਣਾਂ ਦਾ ਹਿੱਸਾ ਗਾ, ਉਹਨੇ ਕਿੱਥੇ ਲੈ ਕੇ ਜਾਣਾ?
ਪਛਤਾਵੇਂਗੀ।
ਉਹਨੇ ਆਪਦਾ ਬਣਦਾ ਹਿੱਸਾ ਲੈ ਜੇ, ਉਹਨਾਂ ਕੋਲੇ ਸਾਰਾ ਕੁਛ ਆ।
ਤੇਰੇ ਜਿੱਦੇ ਸਮਾਰ ਕੇ ਕੰਨ ਖੁੱਲੇ, ਅੱਦੇ ਪਤਾ ਲੱਗੂ ਦੁਨੀਆ ਤੇ ਕੀ ਹੋਈ ਜਾਂਦੀ ਆ।
ਕੀ ਹੋ ਗਿਆ?
ਆ ਦੇਖ ਲੈ ਪੁੱਤ।
ਹੋਣਾ ਕੀ ਹੈ ਜੀ, ਆਹ ਦੇਖ ਲਓ, ਤੁਸੀਂ ਕਿਉਂ ਨਹੀਂ ਮਾਂ ਨੂੰ ਸਮਝਾਉਂਦੇ ਹੈਗੇ?
ਕੀ ਸਮਝਾਉਣਾ?
ਮਾਂ ਤਾਂ ਸਾਰਾ ਦਿਨ ਜ਼ਮੀਨ ਜ਼ਮੀਨ ਦੀ ਗੱਲ ਕਰੀ ਜਾਂਦੀ ਆ। ਐਂ ਤਾਂ ਕੀ ਪੁੱਛਣਾ ਸੀ ਵੀ ਭਾਈ ਕਿਵੇਂ ਆ ਤੇਰੀ ਮਾਂ, ਠੀਕ ਆ ਹੁਣ? ਉਹ ਤਾਂ ਪੁੱਛਿਆ ਨਹੀਂ, ਪਹਿਲਾਂ ਜ਼ਮੀਨ ਦੀ ਲੱਗ ਗਈ ਮਾਂ ਨੂੰ।
ਫਿਰ ਜੇ ਤੈਨੂੰ ਕਿਹਾ ਸੀ ਵੀ ਜ਼ਮੀਨ ਲ- ਦੀ ਗੱਲ ਕਰਕੇ, ਤੂੰ ਗੱਲ ਕਿਉਂ ਨਹੀਂ ਕਰਕੇ?
ਮੈਂ ਕਿਵੇਂ ਗੱਲ ਕਰਾਂ? ਮਾਂ ਤਾਂ ਉੱਥੇ ਬਿਮਾਰ ਪਈ ਆ।
ਇਹ ਕਿ ਮੈਂ ਕਿਵੇਂ ਗੱਲ ਕਰਾਂ? ਲੈ ਜੇ ਤੇਰਾ ਹਿੱਸਾ ਬਣਦਾਗਾ।
ਆਏ ਕਰਦੀ ਆ ਪੁੱਤ, ਦੱਸ ਕਿੱਧਰ ਜਾਈਏ?
ਹਿੱਸਾ ਤਾਂ ਬਣਦਾ ਗਾ ਜੀ।
ਹਾਂ,
ਉਹ ਦੇਖੋ, ਮਾਂ ਨੂੰ ਦੂਜਾ ਅਟੈਕ ਦਾ ਦੌਰਾ ਪੈ ਗਿਆ ਸੀਗਾ। ਹੁਣ ਮੈਂ ਉਹਨਾਂ ਕੋਲੇ ਕੀ ਗੱਲ ਕਰਾਂ? ਇੱਕ ਵੀਰ ਜੀ ਵੀ ਹੈ ਨਹੀਂ ਸੀ, ਉਹ ਵੀ ਸਰਹੰਦ ਗਏ ਹੋਏ ਸੀ।
ਇਹ ਬਹਾਨੇ ਲਾਉਂਦੇ ਪੁੱਤ, ਕਾਹਨੂੰ ਉਹਨੂੰ ਦੌਰਾ ਪਿਆ, ਕਾਹਨੂੰ ਦੂਜਾ, ਕਾਹਨੂੰ ਤੀਜਾ, ਊਂ ਢਿੱਲਾ ਢਿੱਲ ਮਿੱਠ ਬੰਦਿਆਂ ਤੇ ਆਉਂਦੀ ਹੁੰਦੀ ਆ।
ਫਤਿਹਗੜ੍ਹ ਸਾਹਿਬ ਪਹਿਲੀ ਵਗ ਗਿਆ ਉਹ, ਹਲੇ ਤਾਂ ਜਾਣਾ ਤਾਂ ਪਰਸੋਂ ਚੌਥੇ ਨੂੰ ਆ।
ਉਹ ਠੀਕ ਹੈ।
ਉਹ ਤਾਂ ਪਹਿਲਾਂ ਹੀ ਵਗ ਗਿਆ ਜੀ।
ਪਹਿਲੀ ਵਗ ਗਿਆ ਨਾਲੇ ਹੋਰ।
ਆਪਾਂ ਨੂੰ ਕਮਲੇ ਬਣਾ ਰੱਖੇ ਨੇ, ਗੱਲ ਨਹੀਂ ਬਾਤ ਨਹੀਂ ਕੋਈ।
ਤੈਨੂੰ ਘਰੋਂ ਹੀ ਕੱਢ ਬੇਬੇ, ਮੈਂ ਤਾਂ ਕਹਿਣਾ।
ਹਾਂ, ਕੱਢਣੀ ਪਊਗੀ। ਹੈ ਤੈਨੂੰ ਕਹਿ ਕਹਿ ਤੇਰੇ ਘਰੇ ਨੀ ਮੈਂ ਵੜਨ ਦਿੰਦੀ, ਖੇਤ ਗਏ ਗਧੇ ਨਾਲ ਵੜਨ ਦਿੰਦੀ ਮੈਂ ਤੇਰੇ ਨਾਲ ਆਏ ਬਣੂਗੀ।
ਓਹੋ ਬੇਬੇ,
ਤੂੰ ਕਿਵੇਂ ਆਈ? ਬਿਨ ਗੱਲ ਕਰੇ ਬਗੈਰ ਕਿਉਂ ਆਈ?
ਹੋਰ ਬੇਬੇ ਮੈਂ ਕਿੱਥੇ ਜਾਵਾਂ?
ਤੂੰ ਗੱਲ ਕਿਉਂ ਨਾ ਕਰਕੇ ਆਈ?
ਮੇਰੀ ਗੱਲ ਸੁਣ, ਮੇਰੀ ਗੱਲ ਸੁਣੋ ਬੇਬੇ, ਹੋਰ ਮੈਂ ਕਿੱਥੇ ਜਾਵਾਂ? ਮੇਰਾ ਇਹੀ ਪਾ ਘਰ ਵਾਲਾ, ਮੈਂ ਇੱਥੇ ਹੀ ਰਹਿਣਾ ਗਾ।
ਮੇਰੀ ਗੱਲ ਸੁਣ ਲੈ ਇੱਕ, ਜੇ ਤਾਂ ਇਹ ਘਰ 'ਚ ਰਹਿਣਾ ਤਾਂ ਜ਼ਮੀਨ ਲੈ ਕੇ ਆਈ, ਜਿੱਦੇ ਜ਼ਮੀਨ ਲਈ ਉਹਦੇ ਘਰੇ ਵੜ ਜੀ ਜਾ ਬਾਜਾ
ਨਹੀਂ ਕੋਈ ਲੋੜ ਨਹੀਂ, ਕੱਢ ਬਾਹਰ ਇਹਨੂੰ, ਕੱਢ ਪੁੱਤ, ਕੱਢ ਕੱਢ, ਜਾ ਜਾ ਜਾ, ਬਸ ਕੋਈ ਤੇਰੇ ਨਾਲ ਸਾਡਾ ਨਹੀਂ, ਚੱਲ ਜਾ ਜਾ ਬਾਹਰ ਕੱਢ।
ਮੈਂ ਨਹੀਂ ਜੀ ਐਂ ਜਾਣਾ, ਮੇਰੀ ਗੱਲ ਤਾਂ ਸੁਣ ਲਓ।
ਅੱਜ ਪੁੱਤ ਬਾਹਰ ਦੇ ਬਸ, ਚੱਲ ਜਾ ਜਾ ਜਾ।
ਬਾਹਰ ਆ ਦੇ ਬੇਬੇ,
ਕਿੰਨਾ ਸਮਝਾਉਂਦੇ ਆ, ਸਮਝਦੀ ਹੀ ਨਹੀਂ ਹੈਗੀ।
ਆਪੇ ਚਲਾਈ ਜਾਊ ਮੱਥਾ।
ਅੱਜ ਵਧੀਆ ਹੋਇਆ, ਅੱਜ ਬਣੀ ਆ ਸੌਖੀ ਗੱਲ, ਅੱਜ ਪਤਾ ਲੱਗੂਗਾ ਇਹਨੂੰ ਸਮਾਰ ਕੇ।
ਮਾਂ, ਮਾਂ ਗੇਟ ਤਾਂ ਖੋਲ ਦੋ। ਮਾਂ ਮੈਂ ਕਿੱਧਰ ਜਾਵਾਂ? ਮਾਂ, ਮਾਂ ਮੇਰੀ ਗੱਲ ਤਾਂ ਸੁਣ ਲਓ, ਤੁਸੀਂ ਤਾਂ ਕੁਝ ਸੁਣ ਲਓ ਜੀ ਮੇਰੀ ਗੱਲ, ਤੁਸੀਂ ਵੀ ਨਹੀਂ ਸੁਣਦੇ ਹੈਗੇ। ਹੇ ਰੱਬਾ, ਮੈਂ ਇਹ ਜਿਹਾ ਕੀ ਤੇਰਾ ਮਾੜਾ ਕਰਤਾ ਸੀ? ਹੁਣ ਮੈਂ ਕਿੱਥੇ ਜਾਵਾਂ? ਮੈਂ ਕਿਹਦੇ ਦਰ ਤੇ ਜਾਵਾਂ? ਮੈਂ ਤਾਂ ਆਪਦੀ ਭੈਣ ਉਹਨਾਂ ਕੋਲੋਂ, ਮਾਂ ਕੋਲੋਂ ਮਸਾਂ ਆਈ ਆ। ਮੈਂ ਉਹਨੂੰ ਕਿਵੇਂ ਜਾ ਕੇ ਕਹਿ ਦਾਂ ਵੀ ਮੈਨੂੰ ਜ਼ਮੀਨ ਚਾਹੀਦੀ ਹੈ? ਰੱਬਾ, ਮੈਂ ਕਿਹਨੂੰ ਦੁੱਖ ਸੁਣਾਵਾਂ ਰੱਬਾ? ਮਾਂ, ਮਾਂ ਇੱਕ ਵਾਰ ਗੇਟ ਤਾਂ ਖੋਲ ਦੋ ਮਾਂ। ਮਾਂ ਮੇਰੇ ਨਾਲ ਇੱਕ ਵਾਰ ਗੱਲ ਤਾਂ ਕਰ ਲੋ। ਹੁਣ ਮੈਂ ਕਿੱਧਰ ਜਾਵਾਂ? ਐਂ ਕਰਦੀ ਹਾਂ, ਛੋਟੇ ਦੀ ਮੰਮੀ ਕੋਲੇ ਜਾਂਦੀ ਹਾਂ, ਉਹਦੇ ਨਾਲ ਗੱਲ ਕਰਦੀ ਹਾਂ ਵੀ ਚਾਚੀ ਮੈਨੂੰ ਐਂ ਕਰਿਆ ਇਹਨਾਂ ਨੇ। ਹੁਣ ਮੈਂ ਆਪਦੀ ਮਾਂ ਕੋਲੇ ਤਾਂ ਜਾ ਨਹੀਂ ਸਕਦੀ, ਜੇ ਮੇਰੀ ਮਾਂ ਨੂੰ ਪਤਾ ਲੱਗ ਗਿਆ ਵੀ ਮੇਰੀ ਧੀ ਔਖੀ ਆ, ਉਹ ਤਾਂ ਜਿਉਂਦੇ ਜੀ ਮਰ ਜਾਊਗੀ ਰੱਬਾ।